ਕੋਈ ਵੀ ਉਹਨਾਂ ਦੇ ਖਿਲਾਫ ਬੋਲੇਗਾ, ਅਸੀਂ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਵਾਂਗੇ। ਕੋਈ ਮਰਜ਼ੀ ਹੋਵੇ, ਬਿਆਨ ਦੇਣੇ ਹੈ ਸਹੀ ਤਰੀਕੇ ਨਾਲ ਦਿਓ। ਕੋਈ ਵੀ ਆਪਣੀ ਸੰਸਥਾ ਚਲਾਣੀ ਹੈ, ਉਹ ਸਹੀ ਤਰੀਕੇ ਨਾਲ ਚਲਾਓ। ਸਾਡੇ ਭਾਰਤੀ ਬਹਾਵਲਪੁਰ ਮਹਾਸੰਘ ਸਾਰੇ ਇਕੱਠੇ ਹੈ, ਆਲ ਇੰਡੀਆ ਬਾਹਰ ਦੇ। ਕੋਈ ਵੀ ਬੰਦਾ ਕਹਿੰਦਾ ਵੀ ਮੈਂ ਇਹ ਕਰਾਂਗਾ, ਉਹ ਕਰਾਂਗਾ, ਉਹਨੂੰ ਬਿਲਕੁਲ ਨਹੀਂ ਹੋਣ ਦਿੱਤਾ ਜਾਏਗਾ। ਅਸੀਂ ਪਿਆਰ ਨਾਲ ਪਹਿਲੇ ਸਮਝਾਵਾਂਗੇ, ਅਗਰ ਉਹ ਸਮਝ ਗਿਆ ਠੀਕ ਹੈ, ਨਹੀਂ ਤਾਂ ਦੂਜੇ ਤਰੀਕੇ ਨਾਲ ਅਸੀਂ ਬਾਹਰ ਕੱਢ ਦਾਂਗੇ। ਜਿਹੜੀ ਪੁਲਿਸ ਬੁਲਾਈ ਗਈ ਸੀ, ਉਸ ਦੇ ਵਿੱਚ ਕਈ ਬੰਦੇ ਸ਼ਰਾਰਤੀ ਸੀਗੇ। ਉਹ ਕਹਿੰਦੇ ਸੀ ਅਸੀਂ ਨਾਲ ਸਟੇਜ ਲਾਵਾਂਗੇ, ਅਸੀਂ ਬਗਾਵਤ ਕਰਾਂਗੇ। ਅਸੀਂ ਭਾਰਤੀ ਬਹਾਵਲਪੁਰ ਮਹਾਸੰਘ ਵਿੱਚ ਲੜਾਈ ਨਹੀਂ ਹੋਣ ਦੇਣੀ ਸੀ। ਇਸੀ ਕਰਕੇ ਸਰਬਸੰਮਤੀ ਨਾਲ ਜਿਹੜਾ ਇਲੈਕਸ਼ਨ ਹੋਣਾ ਸੀ, ਉੱਥੇ ਪੁਲਿਸ ਬੁਲਾਈ ਗਈ ਸੀ। ਜਿਹੜੇ ਬੌਂਸਰ ਸੀ ਸੀ ਉਹ ਜਿਹੜੇ ਸੀ ਜੱਗਾ ਜੀ ਦੇ ਗਨਮੈਨ ਸੀ। ਉਹ ਜਿੱਥੇ ਵੀ ਜਾਂਦੇ ਹੈ, ਉਹ ਆਪਣੇ ਗਨਮੈਨ ਨਾਲ ਲੈ ਕੇ ਜਾਂਦੇ ਹੈ। ਉਹ ਗਨਮੈਨਾਂ ਨੂੰ ਉਹ ਬੌਂਸਰ ਸਮਝ ਬੈਠੇ ਹੈ। ਨਾਲ ਹਸੀਜਾ ਜੀ ਜਦ ਬੈਠਦੇ ਸੀ ਨਾ ਸਾਡੇ ਨਾਲ, ਸਾਨੂੰ ਇੱਕ ਗੱਲ ਕਹਿੰਦੇ ਸੀਗੇ, ਬੰਬੇ ਤੋਂ ਪੋਪਲੀ ਜੀ ਆਏ ਹੈ, ਅਸੀਂ ਪੋਪਲੀ ਜੀ ਨੂੰ ਰੱਖਣਾ ਨਹੀਂ, ਪੋਪਲੀ ਜੀ ਨੂੰ ਬਾਹਰ ਕੱਢਣਾ ਹੈ। ਪਰ ਇਹ ਗੱਲਾਂ ਦੋ ਦੋ ਮੂੰਹ ਦੀ ਗੱਲਾਂ ਨਾ ਕਰੋ, ਗੱਲ ਇੱਕ ਕਰੋ। ਅਸੀਂ ਬਗਾਵਤ ਨਹੀਂ ਕੀਤੀ। ਹਸੀਜਾ ਸਾਹਿਬ ਨੂੰ ਅਸੀਂ ਇੱਕ ਗੱਲ ਕਹਾਂਗੇ, ਸਾਡੇ ਇੰਨੇ ਸੀਨੀਅਰ ਬੰਦੇ ਹੋਣ ਦੇ ਬਾਅਦ ਇਹ ਗੱਲਾਂ ਜੱਚਦੀਆਂ ਨਹੀਂ। ਹਸੀਜਾ ਸਾਹਿਬ ਦੀ ਗੱਲਾਂ ਜਾ ਕੇ ਅਸੀਂ ਤੋੜਾਂਗੇ ਨਹੀਂ, ਅਸੀਂ ਇਹ ਪੋਲਿਟਿਕਸ ਵੀ ਨਹੀਂ ਹੋਣ ਦਾਂਗੇ। ਇਹ ਸਮਾਜ ਸੇਵਕ ਹੈ, ਇਹ ਜਿਹੜੀ ਸੰਸਥਾ ਹੈ ਸਮਾਜ ਕਰਦੀ ਆ ਰਹੀ ਹੈ, ਸੇਵਾ ਕਰਦੀ ਆ ਰਹੀ ਹੈ, ਕਰਦੀ ਰਹੇਗੀ। ਅਸੀਂ ਹਸੀਜਾ ਸਾਹਿਬ ਨੂੰ ਫਿਰ ਇੱਕ ਬੇਨਤੀ ਕਰਾਂਗੇ ਵੀ ਸਮਾਜ ਨਾਲ ਮਿਲ ਕੇ ਚੱਲੋ, ਵੀ ਕਿਸੇ ਨੂੰ ਇੰਨਾ ਕਰੋ ਵੀ ਤੂੰ ਖੜਾ ਹੋ ਜਾ ਮੈਂ ਤੇਰੇ ਨਾਲ ਆ, ਤੂੰ ਖੜਾ ਹੋ ਜਾ ਮੈਂ ਤੇਰੇ ਨਾਲ ਆ, ਇਹ ਕਦੀ ਨਾ ਦੋ ਟਾਪੀ।
ਮੀਟਿੰਗ ਉਹ ਫੇਲ ਨਹੀਂ ਸੀ, ਮੀਟਿੰਗ ਸਕਸੈਸਫੁਲ ਸੀ, ਇਹ ਜੀ ਕੋਈ ਗੱਲ ਨਹੀਂ। ਜੋ ਉੱਥੇ ਉਭਰਾਓ ਸੀ, ਜਿੱਥੋਂ ਜਦੋਂ ਬੰਦੇ ਆਏ ਹੋਏ ਸੀ, ਬੜਾ ਉਤਸ਼ਾਹ ਸੀਗਾ। ਪਰ ਉੱਥੇ ਇੱਕੋ ਹੀ ਚੀਜ਼ ਸੀ ਵੀ ਆਪਾਂ ਸਰਬਸੰਮਤੀ ਨਾਲ ਜੋ ਹੈ ਨਿਪਟਾਰਾ ਕਰ ਦਿਆਂਗੇ, ਪ੍ਰਧਾਨ ਜੀ ਬਣਾ ਦਿਆਂਗੇ, ਪ੍ਰਧਾਨਗੀ ਚੁਣੀ ਜਾਏਗੀ ਜੀ। ਲੇਕਿਨ ਕੁਝ ਚੀਜ਼ਾਂ ਕਰਕੇ, ਕੁਝ ਸਾਹਮਣੇ ਆਈਆਂ ਚੀਜ਼ਾਂ, ਉਹਨਾਂ ਨੂੰ ਦੇਖਦੇ ਉਹਨੂੰ ਰੱਦ ਕਰਨਾ ਪਿਆ ਜੀ। ਦੇਖੋ, ਅਗਰ ਇਹ ਜਿਹਾ ਕੰਮ ਹੁੰਦਾ ਤਾਂ ਬਹੁਤ ਸ਼ਰਮ ਵਾਲੀ ਗੱਲ ਸੀ, ਪਰ ਮੇਰੀ ਨੌਲੇਜ ਵਿੱਚ ਨਹੀਂ ਹੈ ਕਿ ਇਹੋ ਜਿਹੇ ਪਰਚੇ ਵੰਡੇ ਸੀ, ਬਣੇ ਸੀ ਜਾਂ ਲਿਆਂਦੇ ਸੀ। ਨਾ ਹੀ ਮੈਂ ਉੱਥੇ ਦੇਖਿਆ ਪਰਚੇ, ਨਾ ਆਪਾਂ ਨੂੰ ਇਸ ਚੀਜ਼ ਦਾ ਪਤਾ ਹੈਗਾ ਜੀ। ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਵੀ ਉੱਥੇ ਹਾਜ਼ਰ ਸੀ, ਤੁਸੀਂ ਆਪਣੇ ਮਨ ਨਾਲ ਦੱਸੋ ਵੀ ਕੀ ਆਪਣਾ ਪ੍ਰੋਗਰਾਮ ਫੇਲ ਹੋਇਆ ਹੋ ਜੀ?
ਰਾਮਾ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਪ੍ਰਧਾਨਗੀ ਦੀ ਦੌੜ ਦੇ ਵਿੱਚ ਸੀਗੇ ਪਹਿਲਾਂ ਜਦ ਹਰਿਦੁਆਰ ਦੇ ਵਿੱਚ ਮੀਟਿੰਗ ਸੀ, ਤੇ ਹੁਣ ਵੀ ਦੌੜ ਦੇ ਵਿੱਚ ਹੋ ਜਾਂ ਕੀ ਕਹਿਣਾ ਚਾਹੋਗੇ ਉਸ ਮੀਟਿੰਗ ਬਾਰੇ, ਆਪਣੇ ਵਿਚਾਰ ਦੱਸੋ।
ਸਾਰਿਆਂ ਨੂੰ ਪਹਿਲੇ ਰਾਧੇ ਰਾਧੇ ਜੀ। ਜਿਹੜੀ ਰਾਸ਼ਟਰੀ ਪ੍ਰਧਾਨ ਦੀ ਦੌੜ 'ਚ ਹੈ, ਅਸੀਂ ਜਿੰਨੇ ਵੀ ਕੈਂਡੀਡੇਟ ਹੈ, ਅਸੀਂ ਸਾਰੇ ਦੌੜ 'ਚ ਹੀ ਰਹਾਂਗੇ। ਅੱਗੇ ਵੀ ਅਸੀਂ ਕਰਾਂਗੇ ਜੋ ਵੀ ਹੋਏਗਾ। ਜੋ ਸਾਡੇ ਬਾਰੇ ਕੋਈ ਬੋਲੇ ਜਾਂ ਉਲਟ ਬੋਲੇ, ਜੋ ਮਰਜ਼ੀ ਬੋਲੀ ਜਾਵੇ, ਪਰ ਅਸੀਂ ਭਾਰਤੀ ਬਹਾਵਲਪੁਰ ਮਹਾਸੰਘ ਦੇ ਨਾਲ ਹੀ ਰਹਾਂਗੇ। ਜੋ ਭਾਰਤੀ ਬਹਾਵਲਪੁਰ ਮਹਾਸੰਘ ਦਾ ਡਿਸੀਜਨ ਹੋਏਗਾ, ਉਹਨਾਂ ਦੇ ਨਾਲ ਹੀ ਰਹਾਂਗੇ ਅਸੀਂ।
ਠੀਕ ਹੈ ਜੀ। ਤੇ ਕੀ ਏਜੰਡੇ ਕੀ ਰਹਿਣਗੇ ਤੁਹਾਡੇ, ਜੇ ਤੁਹਾਨੂੰ ਪ੍ਰਧਾਨ ਬਣਾਇਆ ਜਾਂਦਾ?
ਸਾਡੇ ਏਜੰਡੇ ਇਸ ਟਾਈਮ ਬਣੇ ਪਏ ਅੱਠ। ਸਾਡੇ ਰਾਸ਼ਟਰੀ ਪ੍ਰਧਾਨ ਬਣਨ ਤੋਂ ਬਾਅਦ ਸਾਰੇ ਉਸ ਦਿਨ ਹੀ ਏਜੰਡੇ ਤੁਹਾਨੂੰ ਡਿਕਲੇਅਰ ਕਰ ਦਾਂਗੇ ਵੀ ਕੀ ਕੀ ਸਾਡੇ ਹੈ ਕੰਮ ਕਰਨੇ ਹੈ, ਕੀ ਸਾਡੇ ਅਧੂਰੇ ਰਹਿੰਦੇ ਆ ਜਿਹੜੇ ਕੰਮ, ਉਹ ਪੂਰੇ ਕਰਾਂਗੇ।
ਆਪਣਾ ਰਮਾ ਜੀ, ਸਭ ਤੋਂ ਪਹਿਲਾਂ ਜਿਹੜੇ ਹਰਿਦੁਆਰ ਦੇ ਵਿੱਚ ਮੀਟਿੰਗ ਖਤਮ ਹੋ ਰਹੀ ਸੀ ਤਾਂ ਸਟੇਜ ਤੇ ਸਭ ਤੋਂ ਪਹਿਲਾਂ ਤੁਸੀਂ ਆਵਾਜ਼ ਚੱਕੀ ਸੀ ਕਿ ਜਿਹੜੇ ਆਪਣੇ ਮਹਾਸੰਘ ਬਾਰੇ ਗਲਤ ਬੋਲਦੇ ਆ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇ, ਜਦਕਿ ਤੁਸੀਂ ਬੋਲ ਰਹੇ ਸੀ। ਤੇ ਹਸੀਜਾ ਜੀ ਦਾ ਕੱਲ ਇੰਟਰਵਿਊ ਆਇਆ, ਉਸੇ 'ਚ ਇਹ ਕਿਹਾ ਕਿ ਇਹ ਸਰਾਸਰ ਗਲਤ ਹੋਇਆ ਜਿਹੜਾ ਉੱਥੋਂ ਕਿਸੇ ਨੂੰ ਬਾਹਰ ਕੱਢਿਆ ਗਿਆ। ਕੀ ਕਹਿਣਾ ਚਾਹੋਗੇ?
ਮੈਂ ਤਾਂ ਸਭ ਤੋਂ ਪਹਿਲੇ ਹਸੀਜਾ ਜੀ ਤੋਂ ਵੀ ਬੇਨਤੀ ਕਰਾਂਗਾ, ਜੋ ਸਾਡੀ ਭਾਰਤੀ ਬਹਾਵਲਪੁਰ ਮਹਾਸੰਘ ਬਣੀ ਹੋਈ ਹੈ, ਉਸ ਦੇ ਵਿੱਚ ਜਿਹੜਾ ਉਹਨਾਂ ਦੇ ਖਿਲਾਫ ਜਾਂ ਸਾਡੇ ਪ੍ਰਧਾਨ ਦੇ ਖਿਲਾਫ, ਪ੍ਰਧਾਨ ਜਿਹੜਾ ਵੀ ਮਰਜ਼ੀ ਹੋਵੇ, ਜਿਸ ਟਾਈਮ ਸਾਡੇ ਕਟਾਰੀਆ ਜੀ ਹੈ ਜਾਂ ਜੱਗਾ ਜੀ ਹੈ ਜਾਂ ਸਾਡੇ ਮਦਨ ਲਾਲ ਹਸੀਜਾ ਜੀ ਸਰਪ੍ਰਸਤ ਹੈ, ਕੋਈ ਵੀ ਉਹਨਾਂ ਦੇ ਖਿਲਾਫ ਬੋਲੇਗਾ, ਅਸੀਂ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਵਾਂਗੇ। ਕੋਈ ਮਰਜ਼ੀ ਹੋਵੇ, ਬਿਆਨ ਦੇਣੇ ਹੈ ਸਹੀ ਤਰੀਕੇ ਨਾਲ ਦਿਓ, ਕੋਈ ਵੀ ਆਪਣੀ ਸੰਸਥਾ ਚਲਾਉਣੀ ਹੈ ਉਹ ਸਹੀ ਤਰੀਕੇ ਨਾਲ ਚਲਾਓ। ਸਾਡੇ ਭਾਰਤੀ ਬਹਾਵਲਪੁਰ ਮਹਾਸੰਘ ਸਾਰੇ ਇਕੱਠੇ ਹੈ, ਆਲ ਇੰਡੀਆ ਬਾਹਰ ਦੇ। ਜਿਨ੍ਹਾਂ ਨੇ ਵੀ ਕਿਸੇ ਉਹਨਾਂ ਨੂੰ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਉਹਨਾਂ ਨੂੰ ਬਾਹਰ ਕੱਢਿਆ ਜਾਏਗਾ। ਕੋਈ ਵੀ ਬੰਦਾ ਕਹਿੰਦਾ ਵੀ ਮੈਂ ਇਹ ਕਰਾਂਗਾ, ਉਹ ਕਰਾਂਗਾ, ਉਹਨੂੰ ਬਿਲਕੁਲ ਨਹੀਂ ਹੋਣ ਦਿੱਤਾ ਜਾਏਗਾ। ਅਸੀਂ ਪਿਆਰ ਨਾਲ ਪਹਿਲੇ ਸਮਝਾਵਾਂਗੇ, ਅਗਰ ਉਹ ਸਮਝ ਗਿਆ ਠੀਕ ਹੈ, ਨਹੀਂ ਤਾਂ ਦੂਜੇ ਤਰੀਕੇ ਨਾਲ ਅਸੀਂ ਬਾਹਰ ਕੱਢ ਦਾਂਗੇ।
ਤੇ ਉਸ ਮੀਟਿੰਗ ਦੇ ਵਿੱਚ ਬਾਊਂਸਰ ਤੇ ਪੁਲਿਸ ਬੁਲਾਈ ਗਈ ਸੀ, ਉਹ ਕਿਉਂ ਬੁਲਾਈ ਗਈ ਸੀ? ਤੇ ਹਸੀਜਾ ਸਾਹਿਬ ਵੱਲੋਂ ਇਹਦਾ ਵੀ ਵਿਰੋਧ ਕੀਤਾ ਗਿਆ ਇੱਕ ਨਿੱਜੀ ਚੈਨਲ ਤੇ ਕਿ ਇਹ ਗਲਤ ਬੁਲਾਈ ਗਈ ਸੀਗੀ। ਜੇ ਗਲਤ ਬੁਲਾਈ ਗਈ ਸੀ ਤਾਂ ਹਸੀਜਾ ਸਾਹਿਬ ਨੇ ਉਸ ਟਾਈਮ ਵਿਰੋਧ ਕਿਉਂ ਨਹੀਂ ਕੀਤਾ, ਕਿਉਂਕਿ ਉਹ ਸੀਨੀਅਰ ਮੈਂਬਰ ਸੀਗੇ? ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਉਹ ਜਿਹੜੇ ਬਾਊਂਸਰ ਤੇ ਪੁਲਿਸ ਬੁਲਾਈ ਗਈ ਸੀ, ਉਹ ਕਿਉਂ ਬੁਲਾਈ ਗਈ ਸੀ?
ਸਭ ਤੋਂ ਪਹਿਲੇ ਮੈਂ ਤੁਹਾਨੂੰ ਦੱਸਾਂਗਾ, ਜਿਹੜੀ ਪੁਲਿਸ ਬੁਲਾਈ ਗਈ ਸੀ ਉਸ ਦੇ ਵਿੱਚ ਕਈ ਬੰਦੇ ਸ਼ਰਾਰਤੀ ਸੀਗੇ। ਉਹ ਕਹਿੰਦੇ ਸੀ ਅਸੀਂ ਨਾਲ ਸਟੇਜ ਲਾਵਾਂਗੇ, ਅਸੀਂ ਬਗਾਵਤ ਕਰਾਂਗੇ। ਅਸੀਂ ਭਾਰਤੀ ਬਹਾਵਲਪੁਰ ਮਹਾਸੰਘ ਵਿੱਚ ਲੜਾਈ ਨਹੀਂ ਹੋਣ ਦੇਣੀ ਸੀ। ਇਸੀ ਕਰਕੇ ਸਰਬਸੰਮਤੀ ਨਾਲ ਜਿਹੜਾ ਇਲੈਕਸ਼ਨ ਹੋਣਾ ਸੀ, ਉੱਥੇ ਪੁਲਿਸ ਬੁਲਾਈ ਗਈ ਸੀ। ਜਿਹੜੇ ਬੌਂਸਰ ਸੀ ਸੀ ਉਹ ਜਿਹੜੇ ਸੀ ਜੱਗਾ ਜੀ ਦੇ ਗਨਮੈਨ ਸੀ, ਉਹ ਜਿੱਥੇ ਵੀ ਜਾਂਦੇ ਹੈ ਉਹ ਆਪਣੇ ਗਨਮੈਨ ਨਾਲ ਲੈ ਕੇ ਜਾਂਦੇ ਹੈ। ਉਹ ਗਨਮੈਨਾਂ ਨੂੰ ਉਹ ਬੌਂਸਰ ਸਮਝ ਬੈਠੇ ਹੈ।
ਹਾਂਜੀ।
ਅਸੀਂ ਮਦਨ ਲਾਲ ਹਸੀਜਾ ਜੀ ਨੂੰ ਵੀ ਇੱਕ ਗੱਲ ਕਵਾਂਗੇ, ਮਦਨ ਲਾਲ ਹਸੀਜਾ ਜੀ ਜਦ ਬੈਠਦੇ ਸੀ ਨਾ ਸਾਡੇ ਨਾਲ, ਸਾਨੂੰ ਇੱਕ ਗੱਲ ਕਹਿੰਦੇ ਸੀਗੇ, ਬੰਬੇ ਤੋਂ ਪੋਪਲੀ ਜੀ ਆਏ ਹੈ, ਅਸੀਂ ਪੋਪਲੀ ਜੀ ਨੂੰ ਰੱਖਣਾ ਨਹੀਂ, ਪੋਪਲੀ ਜੀ ਨੂੰ ਬਾਹਰ ਕੱਢਣਾ।
ਹੂੰ
ਪਰ ਇਹ ਗੱਲਾਂ ਦੋ ਦੋ ਮੂੰਹ ਦੀ ਗੱਲਾਂ ਨਾ ਕਰੋ, ਗੱਲ ਇੱਕ ਕਰੋ। ਭਾਰਤੀ ਬਹਾਵਲਪੁਰ ਮਹਾਸੰਘ ਦੇ ਏਡੇ ਵੱਡੇ ਸਰ ਸਰਪ੍ਰਸਤ ਹੈ ਸਾਡੇ, ਵੀ ਆਪਣਾ ਸਾਰਾ ਬੰਬੇ ਹੋਵੇ, ਸਾਰਾ ਕੁਛ ਹੋਵੇ, ਪੂਰਾ ਇੰਡੀਆ ਇੱਕ ਹੈ। ਜਿਹਨੂੰ ਵੀ ਆਪਾਂ ਬਣਾਉਣਾ ਚਾਹਾਂਗੇ ਰਾਸ਼ਟਰੀ ਪ੍ਰਧਾਨ, ਸਾਡੇ ਗਿਆਨਚੰਦ ਕਟਾਰੀਆ ਸੀ, ਅਤੇ ਹੁਣ ਜਿਹੜੇ ਹੈਗੇ ਸਾਡੇ ਜਿਨ੍ਹਾਂ ਦੀ ਡਿਊਟੀ ਲੱਗੀ ਹੈ ਜੱਗਾ ਜੀ ਦੀ, ਅਤੇ ਸਾਡੇ ਰਾਸ਼ਟਰੀ ਪ੍ਰਧਾਨ ਜਿਨ੍ਹਾਂ ਨੂੰ ਚਾਹਣਗੇ, ਜੀ ਸਰਬਸੰਮਤੀ ਨਾਲ ਬਣਾਉਣਾ ਚਾਹਣਗੇ, ਅਸੀਂ ਉਹਨਾਂ ਦੇ ਨਾਲ ਰਹਾਂਗੇ। ਪਰ ਅਸੀਂ ਪੂਰੇ ਫਾਈਟ ਨਾਲ ਖੜ੍ਹੇ ਹਾਂ, ਅਸੀਂ ਇਲੈਕਸ਼ਨ ਲੜਾਂਗੇ, ਇਲੈਕਸ਼ਨ ਦੇ ਵਿੱਚ ਪ੍ਰਧਾਨਗੀ ਦੇ ਪਿੱਛੇ ਨਹੀਂ ਹਟਾਂਗੇ।
ਤੇ ਪੋਪਲੀ ਜੀ ਨੂੰ ਤੁਸੀਂ ਇੱਕ ਗੱਲ ਕਹੀ ਹੈ, ਹਸੀਜਾ ਸਾਹਿਬ ਬਾਹਰ ਕੱਢਣਾ ਚਾਹੁੰਦੇ ਸੀ ਪਹਿਲੇ ਦਿਨ ਤੋਂ ਹੀ।
ਹਾਂ,
ਵੀ ਇਹਨਾਂ ਨੂੰ ਬਾਹਰ ਕੱਢ, ਉਹਨਾਂ ਨੂੰ ਕਿਆ ਖਤਰਾ ਸੀ ਪੋਪਲੀ ਜੀ ਨੂੰ? ਪੋਪਲੀ ਜੀ ਤਾਂ ਇੱਕ ਬਹੁਤ ਵਧੀਆ ਇਨਸਾਨ ਹੈ, ਇਹ ਤੁਸੀਂ ਮੰਨਦੇ ਹੋ?
ਇਹ ਅਸੀਂ ਮੰਨਦੇ ਹਾਂ, ਪਰ ਉਸ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਪੋਪਲੀ ਜੀ ਨੇ ਇੱਕ ਲੈਟਰ ਕੱਢਿਆ ਸੀ ਜਿਹਦੇ ਵਿੱਚ ਅਸਟਾਮ ਦੇ ਵਿੱਚ ਲਿਖਿਆ ਸੀਗਾ। ਉਹ ਲੈਟਰ ਜਿਹੜਾ ਹਸੀਜਾ ਸਾਹਿਬ ਕੋਲ ਗਿਆ ਸੀ, ਉਸ ਨੂੰ ਚੱਕ ਕੇ ਉਹਨਾਂ ਨੇ ਮੁੱਦਾ ਬਣਾਇਆ। ਉਹਨਾਂ ਨੇ ਸਾਨੂੰ ਕਿਹਾ ਜੀ ਇਹਨਾਂ ਦੇ ਦੋ ਸੌ ਤੋਂ ਪੇਜ ਫੋਟੋ ਸਟੇਟ ਕਰਾ ਲਓ। ਅਸੀਂ ਨੇ ਕਰਾ ਵੀ ਲਿੱਤੇ ਸੀਗੇ। ਕਹਿੰਦਾ ਹਾਂ, ਹਸੀਜਾ ਸਾਹਿਬ ਨੇ ਕਹੀ ਸੀ, ਅਸੀਂ ਜਿਹੜੀ ਗੱਲ ਕਰਾਂਗੇ ਸੱਚ ਕਰਾਂਗੇ।
ਹਸੀਜਾ ਸਾਹਿਬ ਨੇ ਕਹੀ ਸੀ?
ਉਸ ਦੇ ਵਿੱਚ ਅਸੀਂ ਤਿੰਨ ਬੰਦੇ ਵੀ ਬੈਠੇ ਸੀਗੇ ਜਿਹੜੇ ਤੋਂ ਇਹਨਾਂ ਨੇ ਗੱਲ ਕੀਤੀ ਸੀ। ਅਸੀਂ ਦੋ ਸੌ ਪੇਜ ਫੋਟੋ ਸਟੇਟ ਵੀ ਕੀਤੇ ਹੈ। ਉੱਥੇ ਅਸੀਂ ਦੇਖਿਆ ਵੀ ਮਾਹੌਲ ਠੀਕ ਹੈ, ਸਭ ਕੁਝ ਠੀਕ ਹੈ, ਪੋਪਲੀ ਜੀ ਵੀ ਠੀਕ ਹੈ, ਅਸੀਂ ਨੇ ਵੰਡੇ ਨਹੀਂ, ਅਸੀਂ ਬਗਾਵਤ ਨਹੀਂ ਕੀਤੀ। ਹਸੀਜਾ ਸਾਹਿਬ ਨੂੰ ਅਸੀਂ ਇੱਕ ਗੱਲ ਕਹਾਂਗੇ, ਸਾਡੇ ਇੰਨੇ ਸੀਨੀਅਰ ਬੰਦੇ ਹੋਣ ਦੇ ਬਾਅਦ ਇਹ ਗੱਲਾਂ ਜੱਚਦੀਆਂ ਨਹੀਂ।
ਨਹੀਂ, ਤੁਸੀਂ ਇਹ ਮੰਨਦੇ ਹੋ ਵੀ ਜਿਹੜੇ ਬਾਉਂਸਰ ਤੇ ਪੁਲਿਸ ਬੁਲਾਈ ਗਈ ਸੀ ਉੱਥੇ, ਤੁਸੀਂ ਕੁਝ ਸ਼ਰਾਰਤੀ ਬੰਦੇ ਦੀ ਗੱਲ ਕਰ ਰਹੇ ਹੋ?
ਹੂੰ। ਹਾਂਜੀ।
ਕਿਆ ਇਹ ਤੁਸੀਂ ਇਹ ਜਿਹੜੇ ਦੋ ਸੌ ਇੱਕ ਇੱਕ ਇੰਨਾ ਸੀਨੀਅਰ ਬੰਦਾ, ਪੜ੍ਹਿਆ ਲਿਖਿਆ ਬੰਦਾ ਇਹ ਕਹਿ ਰਿਹਾ ਕਿ ਦੋ ਸੌ ਕਾਗਜ਼ ਉੱਥੇ ਲੈ ਕੇ ਜਾਓ ਤੁਸੀਂ, ਜੇ ਕੋਈ ਗੱਲ ਹੁੰਦੀ ਹੈ ਤਾਂ ਉੱਥੇ ਤੁਸੀਂ ਇਹ ਦਿਖਾਣਾ, ਇਹੀ ਗੱਲ ਹੋਈ ਸੀ?
ਦਿਖਾਣਾ ਨਹੀਂ, ਉਹ ਵੰਡਣਾ।
ਵੀ ਵੰਡਣਾ।
ਹਾਂਜੀ।
ਤੇ ਇਹ ਇਸ ਨੂੰ ਤੁਸੀਂ ਕੀ ਮੰਨਦੇ ਹੋ, ਸ਼ਰਾਰਤ ਮੰਨਦੇ ਹੋ ਜਾਂ ਰਾਜਨੀਤੀ ਮੰਨਦੇ ਹੋ, ਕੀ ਮੰਨਦੇ ਹੋ ਇਸ ਚੀਜ਼ ਨੂੰ?
ਇਸ ਦੇ ਵਿੱਚ ਅਸੀਂ ਜਿਹੜੀ ਇਹਨਾਂ ਨੇ ਕਿਹਾ ਸੀ ਨਾ, ਇਹ ਪੋਪਲੀ ਜੀ ਦੇ ਖਿਲਾਫ ਜਾਂਦੀ ਹੈ ਗੱਲ।
ਹਾਂਜੀ ਹਾਂਜੀ
ਵੀ ਉਹਨਾਂ ਦਾ ਜਿਹੜਾ ਲੈਟਰ ਬਣਿਆ ਪਿਆ ਸੀਗਾ, ਸਟਾਂਪ ਬਣਿਆ ਪਿਆ ਸੀ, ਉਸ ਦੇ ਵਿੱਚ ਉਹਨਾਂ ਨੇ ਲਿਖਿਆ ਸੀਗਾ। ਉਹ ਕਹਿੰਦੇ ਅਸੀਂ ਇੱਕ ਕਿਸਮ ਦੀ ਮਜ਼ਾਕ ਕੀਤੀ ਜਾਂ ਕਿਸੇ ਨੇ ਅਸੀਂ ਹਸੀਜਾ ਸਾਹਿਬ ਨੂੰ ਦਿੱਤਾ ਸੀ। ਅਗਰ ਹਸੀਜਾ ਸਾਹਿਬ ਨੂੰ ਦਿੱਤਾ ਸੀ, ਸੀਨੀਅਰ ਹਸੀਜਾ ਸਾਹਿਬ ਸਿਆਣੇ ਬੰਦੇ ਆ ਸਾਡੇ, ਅੱਗੇ ਉਹਨੂੰ ਨਹੀਂ ਵੰਡਣਾ ਚਾਹੀਦਾ ਸੀ। ਉਹਨਾਂ ਨੂੰ ਪੋਪਲੀ ਜੀ ਨਾਲ ਗੱਲ ਕਰਨੀ ਚਾਹੀਦੀ ਸੀ ਵੀ ਇਹ ਕੀ ਚੀਜ਼ ਹੈ, ਵੀ ਇੱਥੇ ਇਹਨੂੰ ਠੱਪ ਕਰ ਦਿਓ, ਚੰਗੀ ਗੱਲ ਹੈ, ਇਹਨੂੰ ਉਛਾਲੋ ਨਾ।
ਤੁਸੀਂ ਡਾਕਟਰ ਹਸੀਜਾ ਸਾਹਿਬ ਦੀ ਇਹ ਗੱਲ ਕਿਸ ਤਰ੍ਹਾਂ ਅ, ਅ, ਇਸ ਚੀਜ਼ ਨੂੰ ਕਿਸ ਤਰ੍ਹਾਂ ਮੰਨਦੇ ਹੋ ਕਿ ਕੱਲ ਦਾ ਕੋਈ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦੇਣਾ ਔਰ ਪੋਪਲੀ ਜੀ ਦੀ ਜੰਮ ਕੇ ਤਾਰੀਫ ਕਰਨਾ, ਦੂਜੇ ਪਾਸੇ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੀ ਸਾਜ਼ਿਸ਼ ਰਚਨਾ ਹਰਿਦੁਆਰ ਦੇ ਵਿੱਚ, ਇਸ ਚੀਜ਼ ਨੂੰ ਤੁਸੀਂ ਹਸੀਜਾ ਸਾਹਿਬ ਦਾ ਕਿਆ ਮੰਨਦੇ ਹੋ?
ਹਸੀਜਾ ਸਾਹਿਬ ਦਾ ਅਸੀਂ ਇਹ ਮੰਨਦੇ ਹਾਂ ਵੀ ਹਸੀਜਾ ਸਾਹਿਬ ਪਹਿਲੇ ਕਹਿੰਦੇ ਹੈ ਅਸੀਂ ਪੰਜਾਬ ਵਿੱਚੋਂ ਬੰਦਾ ਬਣਾਉਣਾ ਹੈ, ਫਿਰ ਉਹਨੇ ਪੋਪਲੀ ਜੀ ਨੇ ਕੁਝ ਗੱਲਾਂ ਇਸ ਤਰ੍ਹਾਂ ਦੀ ਕੀਤੀਆਂ, ਉਹ ਦੱਸਣ ਯੋਗ ਨਹੀਂ ਹੈ। ਉਸ ਨੂੰ ਦੇਖ ਕੇ ਜਾਂ ਤਾਂ ਕੋਈ ਗੱਲ ਉਹਨਾਂ ਦੇ ਦਿਲ 'ਚ ਡਰ ਪੈ ਗਿਆ ਹੈ, ਹੁਣ ਉਹ ਪੋਪਲੀ ਜੀ ਦੇ ਨਾਲ ਚੱਲਣ ਲੱਗ ਗਏ। ਅਗਰ ਉਹ ਪੋਪਲੀ ਜੀ ਨਾਲ ਚੱਲਦੇ ਆ, ਅਸੀਂ ਕਹਿੰਦੇ ਚਲੋ ਜੋ ਇੱਕ ਅੱਖ ਨਾਲ ਸਾਰਿਆਂ ਨੂੰ ਦੇਖੋ ਵੀ ਜਿਹੜਾ ਵੀ ਬੰਦਾ ਖੜਾ ਉਹਨਾਂ ਨੂੰ ਕਹੋ ਵੀ ਤੁਸੀਂ ਇਲੈਕਸ਼ਨ ਕਰੋ, ਫਾਈਟ ਕਰੋ, ਜਿਹੜਾ ਬੰਦਾ ਬਣੇ ਅਸੀਂ ਉਹਨਾਂ ਦੇ ਨਾਲ ਰਹਾਂਗੇ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਹੁਣ ਉਹ ਪੋਪਲੀ ਜੀ ਦੇ ਨਾਲ ਤੁਰਨ ਲੱਗ ਗਏ ਆ। ਪ੍ਰਧਾਨ ਸਮਾਜ ਨੇ ਬਣਾਉਣਾ ਹੈ ਕਿ ਹਸੀਜਾ ਸਾਹਿਬ ਨੇ ਬਣਾਉਣਾ? ਹਸੀਜਾ ਸਾਹਿਬ ਕੌਣ ਹੁੰਦੇ ਆ ਹਰ ਇੱਕ ਚੀਜ਼ ਦਾ ਫੈਸਲਾ ਕਰਨ ਵਾਲੇ? ਇਹ ਤੁਸੀਂ ਮੰਨਦੇ ਹੋ ਇਸ ਚੀਜ਼ ਦਾ ਵੀ ਹਸੀਜਾ ਸਾਹਿਬ ਦੇ ਕਿਹੜੀ ਇਹੋ ਜਿਹੀ ਪਾਵਰ ਹੈ ਕਿ ਜੋ ਹਸੀਜਾ ਸਾਹਿਬ ਕਹਿਣਗੇ ਉਹੀ ਹੋਏਗਾ? ਕਦੀ ਉਹ ਪੋਪਲੀ ਜੀ ਨੂੰ ਗਲਤ ਕਹਿਣ ਲੱਗ ਜਾਂਦੇ ਆ, ਕਦੀ ਉਹ ਪੋਪਲੀ ਜੀ ਨੂੰ ਸਹੀ ਕਹਿਣ ਲੱਗ ਜਾਂਦੇ ਆ। ਇਸ ਹੁਣ ਤੁਸੀਂ ਇਹ ਕੀ ਕਹਿਣਾ ਚਾਹੋਗੇ? ਕਦੀ ਹੁਣ ਉਹਨਾਂ ਨੇ ਅਸਤੀਫਾ ਦੇਤਾ ਆਪਣੇ ਪਦ ਤੋਂ, ਇਹ ਕਿਆ ਕਿਆ ਚੀਜ਼ ਚੱਲ ਰਹੀ ਹੈ? ਆਪਣੇ ਸਮਾਜ ਜਾਣਨਾ ਚਾਹੁੰਦਾ ਹੈ ਵੀ ਆਪਣੇ ਸਮਾਜ ਦੇ ਵਿੱਚ ਕਿਆ ਚੱਲ ਰਿਹਾ ਹੈ, ਆਪਣੇ ਸਮਾਜ ਨੂੰ ਇਕੱਠਾ ਕਰਨਾ ਹੈ ਜਾਂ ਆਪਾਂ ਆਪਣੇ ਸਮਾਜ ਨੂੰ ਤੋੜਨਾ ਚਾਹੁੰਦੇ ਆ ਇਹ ਹਸੀਜਾ ਸਾਹਿਬ ਦੀਆਂ ਗੱਲਾਂ ਚ ਆ ਕੇ?
ਹਸੀਜਾ ਸਾਹਿਬ ਦੀ ਗੱਲਾਂ ਜਾ ਕੇ ਅਸੀਂ ਤੋੜਾਂਗੇ ਨਹੀਂ।
ਹੂੰ
ਅਸੀਂ ਇਹ ਪੋਲਿਟਿਕਸ ਵੀ ਨਹੀਂ ਹੋਣ ਦਾਂਗੇ।
ਹਾਂਜੀ ਹਾਂਜੀ।
ਇਹ ਸਮਾਜ ਸੇਵਕ ਹੈ, ਇਹ ਜਿਹੜੀ ਸੰਸਥਾ ਹੈ ਸਮਾਜ ਕਰਦੀ ਆ ਰਹੀ ਹੈ, ਸੇਵਾ ਕਰਦੀ ਆ ਰਹੀ ਹੈ, ਕਰਦੀ ਰਹੇਗੀ। ਹੁਣ ਕਿੰਨੇ ਕੰਮ ਕਟਾਰੀਆ ਸਾਹਿਬ ਦੇ ਹੁੰਦੇ ਵੀ ਹੋਏ ਹੈ। ਇਹਨਾਂ ਨੇ ਜਿਹੜੇ ਕਹਿੰਦੇ ਸੀਗੇ, ਆਪਣੇ ਕਕਰੇਜਾ ਜੀ ਕਹਿੰਦੇ ਸੀਗੇ ਵੀ ਇਹ ਧਰਮਸ਼ਾਲਾ ਹੈਗੀ, ਇਹ ਸਾਂਝੀ ਹੈ।
ਹੂੰ ਹੂੰ
ਇਹ ਇਹਨਾਂ ਨੇ ਸਾਂਝੀ ਨਹੀਂ, ਪੂਰੀ ਬਰਾਦਰੀ ਦੀ ਬਣਾਈ ਹੈ।
ਹਾਂਜੀ ਹਾਂ।
ਪੂਰੀ ਬਰਾਦਰੀ ਦੇ ਲੋਕਾਂ ਨੂੰ ਫਾਇਦਾ ਹੋਏਗਾ ਵੀ ਇਸ ਦੇ ਵਿੱਚ ਇਕੱਲਾ ਉਹਨਾਂ ਨੇ ਨਹੀਂ ਕਿਹਾ ਵੀ ਇਹ ਮੇਰੀ ਹੈ, ਉਹ ਟਰਸਟੀ ਬਣੇ ਹੈ, ਉਹਨੂੰ ਸੰਸਥਾ ਨੂੰ ਰਜਿਸਟਰਡ ਕੀਤਾ ਗਿਆ, ਸਾਰਾ ਕੁਝ ਹੋਇਆ। ਹੁਣ ਇਹ ਉਹ ਥੋੜ੍ਹਾ ਕੱਲ੍ਹ ਨੂੰ ਥੋੜ੍ਹਾ ਕਹਾਂਗੇ ਮੇਰੇ ਘਰ ਦੀ ਪ੍ਰੋਪਰਟੀ ਹੈ। ਇਹ ਸਾਰੀ ਸੰਸਥਾ ਦੀ ਪ੍ਰੋਪਰਟੀ ਹੈ, ਸਮਾਜ ਦੀ ਪ੍ਰੋਪਰਟੀ ਹੈ, ਸਮਾਜ ਨਾਲ ਹੀ ਚੱਲਣਗੇ। ਅਸੀਂ ਹਸੀਜਾ ਸਾਹਿਬ ਨੂੰ ਫਿਰ ਇੱਕ ਬੇਨਤੀ ਕਰਾਂਗੇ ਵੀ ਸਮਾਜ ਨਾਲ ਮਿਲ ਕੇ ਚੱਲੋ, ਵੀ ਕਿਸੇ ਨੂੰ ਇੰਨਾ ਕਰੋ ਵੀ ਤੂੰ ਖੜਾ ਹੋ ਜਾ ਮੈਂ ਤੇਰੇ ਨਾਲ ਆ, ਤੂੰ ਖੜਾ ਹੋ ਜਾ ਮੈਂ ਤੇਰੇ ਨਾਲ ਆ, ਇਹ ਕਦੀ ਨਾ ਦੋ ਠਾਪੀ।
ਮੈਂ ਤੁਹਾਡੇ ਤੋਂ ਇੱਕ ਸਵਾਲ ਹੋਰ ਪੁੱਛਣਾ ਚਾਹਾਂਗਾ, ਜੋ ਸਾਡੇ ਸੂਤਰਾਂ ਤੋਂ ਪਤਾ ਲੱਗਿਆ ਕਿ ਪੋਪਲੀ ਜੀ ਨੂੰ ਸਪੈਸ਼ਲ ਬੁਲਾਇਆ ਗਿਆ ਸੀ, ਉਹ ਪ੍ਰਧਾਨਗੀ ਦੇ ਉਹਦੇ ਵਿੱਚ ਵੀ ਨਹੀਂ ਸੀ ਦੌੜ ਵਿੱਚ, ਉਹਨਾਂ ਨੂੰ ਸਪੈਸ਼ਲ ਉੱਥੋਂ ਬੁਲਾਇਆ ਗਿਆ ਸੀਗਾ ਦੁਨੀਆ ਤੋਂ ਵੀ ਤੁਸੀਂ ਆਓ, ਅਸੀਂ ਤੁਹਾਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਹਾਂ। ਇਹ ਕਿਤੇ ਮੀਟਿੰਗ ਹੋਈ ਸੀ ਪਟਿਆਲੇ ਦੇ ਵਿੱਚ ਜਾਂ ਕਿਤੇ ਵੀ ਮੀਟਿੰਗ ਹੋਈ ਸੀ ਵੀ ਪਹਿਲੇ ਪੋਪਲੀ ਜੀ ਨੂੰ ਤਿਆਰ ਕੀਤਾ ਗਿਆ, ਫਿਰ ਪੋਪਲੀ ਜੀ ਦੇ ਖਿਲਾਫ ਚੱਲਣ ਲੱਗ ਗਏ?
ਇਸ ਦੇ ਵਿੱਚ ਨਾ ਅਸੀਂ ਪੰਜਾਬ ਦੇ ਤਿੰਨ ਪ੍ਰਧਾਨ ਹੈ, ਤਿੰਨਾਂ ਪ੍ਰਧਾਨਾਂ ਨੂੰ ਨਹੀਂ ਬੁਲਾਇਆ ਗਿਆ।
ਹਾਂਜੀ ਹਾਂਜੀ। ਹਾਂ ਹਾਂ।
ਤੇ ਉਹਨਾਂ ਦੇ ਵਿੱਚ ਤਿੰਨ ਚਾਰ ਬੰਦੇ ਬੈਠੇ ਸੀਗੇ, ਉਹਨਾਂ ਨੇ ਉਹਨਾਂ ਨੂੰ ਬੁਲਾ ਕੇ ਇੱਕੋ ਹੀ ਗੱਲ ਕਹੀ ਸੀ। ਪੋਪਲੀ ਜੀ ਨੇ ਕਿਹਾ ਵੀ ਐਤਕੀ ਸੇਵਾ ਦਾ ਮੌਕਾ ਮੈਨੂੰ ਦਿਓ, ਉਹਨਾਂ ਨੇ ਉਹਨੂੰ ਠਾਪੀ ਦੇ ਦਿੱਤੀ। ਅਗਰ ਠਾਪੀ ਦੇਣਾ ਚਾਹੁੰਦੇ ਸੀ, ਜਿਹੜੀ ਕਾਰਜਕਾਰਨੀ ਮੈਂਬਰ ਹੈ ਉਹਨਾਂ 'ਚ ਪੰਦਰਾਂ ਵੀਹ ਬੰਦੇ ਬੁਲਾ ਕੇ ਉਹਨਾਂ ਦੀ ਸਹਿਮਤੀ ਨਾਲ ਦੇਣੀ ਚਾਹੀਦੀ ਸੀ, ਇਕੱਲੇ ਨਹੀਂ ਦੇਣੀ ਚਾਹੀਦੀ ਆਪਣੇ ਹਿਸਾਬ ਨਾਲ, ਕਿਉਂਕਿ ਪੰਜਾਬ ਦੇ ਪ੍ਰਧਾਨ ਦਾ ਅਹੁਦਾ ਬਹੁਤ ਵੱਡਾ ਹੁੰਦਾ। ਪੰਜਾਬ ਦੇ ਜਿੰਨੇ ਵੀ ਪ੍ਰਧਾਨ ਹੈ, ਕੰਮ ਕਰਨ ਵਾਲੇ ਬੰਦੇ ਆ ਤਿੰਨੋਂ ਹੀ, ਵੀ ਤਿੰਨਾਂ ਨੂੰ ਬੁਲਾਇਆ ਜਾਂਦਾ, ਜਿੰਨੇ ਵੀ ਉਹ ਅਹੁਦੇਦਾਰ ਵੱਡੇ ਸੀਗੇ ਉਹਨਾਂ ਨੂੰ ਵੀ ਬੁਲਾ ਕੇ ਸਹਿਮਤੀ ਲੈ ਕੇ ਬਣਾਉਂਦੇ, ਕੋਈ ਇਹ ਕੰਮ ਨਹੀਂ ਹੋਣਾ ਸੀਗਾ।
ਇਹੀ ਸਮਾਜ ਪੁੱਛਣਾ ਚਾਹੁੰਦਾ ਕਿ ਇਹ ਦੋ ਤਿੰਨ ਬੰਦੇ ਜਿਹੜੇ ਸਮਾਜ ਨੂੰ ਚਲਾਣਗੇ ਕਿ ਪੂਰਾ ਸਮਾਜ, ਤੁਸੀਂ ਸਾਰੇ ਉਰੇ ਬੈਠੇ ਹੋ, ਦਰਜਨਾਂ ਬੰਦੇ ਬੈਠੇ ਹੋ, ਸੀਨੀਅਰ ਬੰਦੇ ਬੈਠੇ ਹੋ, ਜਾਂ ਉਹ ਚਲਾਣਗੇ ਜਾਂ ਪੂਰਾ ਸਮਾਜ ਚਲਾਏਗਾ ਸਮਾਜ ਨੂੰ ਜਾਂ ਦੋ ਤਿੰਨ ਬੰਦੇ ਚਲਾਣਗੇ?
ਫੈਸਲਾ ਨਹੀਂ ਲਿੱਤਾ ਗਿਆ, ਉਹਨਾਂ ਦੀ ਆਪਸ ਵਿੱਚ ਹੋਈ ਸੀ ਵੀ ਜਲਦੀ ਅਸੀਂ ਮੀਟਿੰਗ ਰੱਖ ਰਹੇ ਹਾਂ ਇੱਕ, ਜਿਹਦੇ ਵਿੱਚ ਆਪਾਂ ਪਹਿਲੇ ਦੇਖਾਂਗੇ ਸਰਬਸੰਮਤੀ ਨਾਲ ਪ੍ਰਧਾਨ ਬਣਾਇਆ ਜਾਵੇ, ਉਸ ਤੋਂ ਬਾਅਦ ਦੇਖਾਂਗੇ।
ਹਾਂਜੀ ਹਾਂਜੀ।
ਉਸ ਦੇ ਵਿੱਚ ਅਸੀਂ ਅੱਜ ਵੀ ਫਾਈਟ ਕਰ ਰਹੇ ਹਾਂ, ਕੱਲ੍ਹ ਵੀ ਫਾਈਟ ਕਰਾਂਗੇ, ਪਰ ਇਹ ਹੈ ਵੀ ਸਾਡੇ ਜਿੰਨੇ ਵੀ ਸੀਨੀਅਰ ਪ੍ਰਧਾਨ, ਜਿਸ ਤਰ੍ਹਾਂ ਰਾਸ਼ਟਰੀ ਗਿਆਨਚੰਦ ਕਟਾਰੀਆ ਜੀ ਜਾਂ ਜਗਦੀਸ਼ ਕੁਮਾਰ ਜੱਗਾ ਜੀ, ਪਰ ਉਹਨਾਂ ਦੀ ਸਹਿਮਤੀ ਨਾਲ ਵੀ ਅਸੀਂ ਚੱਲਾਂਗੇ, ਜਿਸ ਤਰ੍ਹਾਂ ਉਹ ਸਾਨੂੰ ਕਹਿਣਗੇ ਅਸੀਂ ਉਹਨਾਂ ਦੇ ਨਾਲ ਚੱਲਾਂਗੇ।
ਤੇ ਹੁਣ ਹੁਣ ਤੁਸੀਂ ਕੀ ਇਹ ਸਾਰੀ ਗੱਲਾਂ ਹੋਈਆਂ, ਹੁਣ ਤੁਸੀਂ ਡਾਕਟਰ ਹਸੀਜਾ ਜੀ ਜੋ ਕਰ ਰਹੇ ਹੈ ਜਾਂ ਜਿਹੜੇ ਦੋ ਤਿੰਨ ਬੰਦੇ ਸਮਾਜ ਦੇ ਕਰ ਰਹੇ ਹੈ, ਉਹਨਾਂ ਨੂੰ ਕਿਆ ਸੇਧ ਦੇਣਾ ਚਾਹੋਗੇ ਸਾਡੇ ਚੈਨਲ ਤੇ ਵੀ ਇਹ ਪੂਰਾ ਸਮਾਜ ਜਿਹੜਾ ਹੈ ਸਾਰਿਆਂ ਦਾ ਹੈ, ਇਕੱਲੇ ਦੋ ਤਿੰਨ ਬੰਦਿਆਂ ਦਾ ਨਹੀਂ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਇੱਕ ਚੀਜ਼ ਕਹਾਂਗਾ ਮਦਨ ਲਾਲ ਹਸੀਜਾ ਜੀ ਨੂੰ ਜਾਂ ਕੋਈ ਵੀ ਆਪਣਾ ਸੀਨੀਅਰ ਮੈਂਬਰ ਹੋਵੇ ਉਹਨੂੰ ਵੀ, ਇਹ ਸਮਾਜ ਨੂੰ ਇਕੱਠਾ ਕਰਕੇ ਇੱਕ ਚੱਲੋ, ਕਦੀ ਆਪਣੀ ਮੀਟਿੰਗਾਂ ਨਾ ਕਰੋ। ਜਿੰਨੇ ਵੀ ਤੁਸੀਂ ਇਕੱਤੀ ਮੈਂਬਰੀ ਬਣਾ ਲਓ, ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਦੀ ਸਹਿਮਤੀ ਨਾਲ ਚੱਲਿਆ ਕਰੋ, ਵੀ ਕਿਉਂਕਿ ਸਮਾਜ ਸਾਰਾ ਸਾਂਝਾ ਹੈ, ਗਰੀਬ ਵੀ ਹੈ, ਅਮੀਰ ਵੀ ਹੈ। ਜ਼ਰੂਰੀ ਨਹੀਂ ਹੈ ਕਿਸੇ ਦੇ ਕੋਲ ਪੈਸਾ ਹੈ, ਕਿਸੇ ਕੋਲ ਬੰਦੇ ਹੈ, ਸਾਰਿਆਂ ਨੂੰ ਇਕੱਠੇ ਕਰਨ ਲਈ ਜਦ ਇੱਕ ਮੁੱਠ ਹੋ ਜਾਂਦਾ ਨਾ, ਫਿਰ ਸਾਰਾ ਸਮਾਜ ਇੱਕ ਜੋੜ ਹੋ ਕੇ ਜੋ ਮਰਜ਼ੀ ਕਰ ਸਕਦਾ।
ਆਪਾਂ ਪ੍ਰਧਾਨਗੀ ਨੂੰ ਇੱਕ ਸਾਈਡ ਰੱਖ ਦਈਏ ਤੇ ਆਪਾਂ ਉਮੀਦਵਾਰੀ ਨੂੰ ਸਾਈਡ ਰੱਖ ਦਈਏ, ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਜੋ ਪੋਪਲੀ ਜੀ ਨੂੰ ਜਦ ਉਰੇ ਇਸ ਸੰਸਥਾ ਦੇ ਨਾਲ ਜੋੜਿਆ ਗਿਆ ਸੀਗਾ, ਪੋਪਲੀ ਜੀ ਨੇ ਕਿੰਨਾ ਕੰਮ ਕਰਕੇ ਦਿਖਾਇਆ?
ਉਸ ਦੇ ਵਿੱਚ ਅਸੀਂ ਤਾਂ ਇੱਕ ਚੀਜ਼ ਕਰਾਂਗੇ, ਪੋਪਲੀ ਜੀ ਦੀ ਬਹੁਤ ਮਿਹਨਤ ਹੈ।
ਹਾਂਜੀ ਹਾਂਜੀ।
ਉਹ ਆਪਣੀ ਜੇਬ ਵਿੱਚੋਂ ਵੀ ਪੈਸੇ ਖਰਚ ਲੈਂਦੇ ਸੀ, ਉਸ ਤਰ੍ਹਾਂ ਵੀ ਚੱਲਦੇ ਸੀ, ਪੂਰਾ ਇੰਡੀਆ ਘੁੰਮਿਆ ਉਹਨਾਂ ਨੇ, ਪੂਰਾ ਜੋੜਿਆ। ਮੈਂ ਸ਼ੁਰੂ ਤੋਂ ਚੱਲਦਾ ਆ ਰਿਹਾ ਇਹਨਾਂ ਨਾਲ ਵੀ ਜਦ ਦੀ ਸੰਸਥਾ ਬਣੀ ਹੈ ਭਾਰਤੀ ਬਹਾਵਲਪੁਰ ਸੰਘ, ਉਸ ਦੇ ਵਿੱਚ ਮੈਂ ਇਕੱਤੀ ਮੈਂਬਰੀ 'ਚ ਮੈਂਬਰ ਵੀ ਰਿਹਾ, ਸਾਰਾ ਕੁਝ ਨਹੀਂ ਹੈ। ਸਾਡੇ ਧਰਮਪਾਲ ਜੀ ਸੀ ਨੀਰੇ, ਉਹ ਵੀ ਨਾਲ ਸੀਗੇ ਸਾਡੇ। ਅੱਜ ਦੀ ਡੇਟ ਜਦੋਂ ਤੱਕ ਦੇਖ ਰਿਹਾ ਸੀ ਪੋਪਲੀ ਜੀ ਨੇ, ਪੋਪਲੀ ਨੂੰ ਜਦੋਂ ਵੀ ਪੰਜਾਬ ਬੁਲਾਉਂਦੇ ਸੀਗੇ ਭੱਜੇ ਆਉਂਦੇ ਸੀ, ਸਾਰਿਆਂ ਦੇ ਕੰਮ ਕਰਦੇ ਆ। ਉਹਨਾਂ ਨੇ ਮਹਾਰਾਸ਼ਟਰ ਸਾਰੀ ਜਗ੍ਹਾ ਜੋੜਿਆ, ਪੰਜਾਬ ਵਿੱਚ ਅਸੀਂ ਤਿੰਨਾਂ ਪ੍ਰਧਾਨਾਂ ਨੇ ਜੋੜ ਕੇ ਇਕੱਠਾ ਕੀਤਾ।
ਤੇ ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਕਿ ਜੇ ਜਿਹੜਾ ਸਮਾਜ ਹੈ ਉਹ ਆਪਣਾ ਰਾਸ਼ਟਰੀ ਮਹਾ ਬਹਾਵਲਪੁਰੀ ਮਹਾਸੰਘ ਜਿਹੜਾ ਵੀ ਆਪਣਾ ਬਣਿਆ ਹੋਇਆ ਉਹ ਉਹਦੇ ਬੈਨਰ ਹੇਠ ਕੰਮ ਕਰ ਰਿਹਾ, ਕੀ ਜਿਹੜੀ ਪ੍ਰਧਾਨਗੀ ਹੈ ਉਹ ਇਕੱਲੇ ਆਪਣੇ ਹੀ ਇਸ ਪਰ ਇੱਧਰ ਨਹੀਂ ਮਿਲਣੀ ਚਾਹੀਦੀ, ਇਹ ਮੰਨਦੇ ਹੋ ਨਾ? ਚਾਹੇ ਪ੍ਰਧਾਨ ਕੋਈ ਵੀ ਬਣੇ, ਤੇ ਜੇ ਪ੍ਰਧਾਨ ਕਿਤੇ ਮਹਾਰਾਸ਼ਟਰ ਦਾ ਹੁੰਦਾ ਹੈ ਜਾਂ ਰਾਜਸਥਾਨ ਦਾ ਹੁੰਦਾ ਹੈ ਜਾਂ ਕਿਸੇ ਵੀ ਜਗ੍ਹਾ ਦਾ ਹੁੰਦਾ ਹੈ, ਕਿਸੇ ਜਗ੍ਹਾ ਦਾ ਵੀ ਹੋ ਸਕਦਾ ਹੈ ਪ੍ਰਧਾਨ, ਇਸੀ ਤਾਂ ਕਿਸੇ ਨੂੰ ਕੋਈ ਓਬਜੈਕਸ਼ਨ ਨਹੀਂ ਹੋਣੀ ਚਾਹੀਦੀ।
ਇਸ ਦੇ ਵਿੱਚ ਕੋਈ ਓਬਜੈਕਸ਼ਨ ਨਹੀਂ ਹੋਣੀ ਚਾਹੀਦੀ। ਮੈਂ ਤਾਂ ਇੱਕ ਚੀਜ਼ ਕਹਾਂਗਾ, ਚਾਹੇ ਮਹਾਰਾਸ਼ਟਰ, ਚਾਹੇ ਪੰਜਾਬ, ਚਾਹੇ ਹਰਿਆਣਾ, ਚਾਹੇ ਦਿੱਲੀ, ਪੂਰੇ ਇੰਡੀਆ ਵਿੱਚੋਂ ਕੋਈ ਵੀ ਬਣਦਾ, ਸਾਰੀ ਟੀਮ ਬਣਾ ਕੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ। ਪੰਜਾਬ ਦੇ ਵਿੱਚ ਅਸੀਂ ਪੂਰਾ ਕੰਮ ਕਰਾਂਗੇ, ਜੋ ਵੀ ਬਣਦਾ ਬਣੇਗਾ ਸਾਡੇ ਵਿੱਚੋਂ, ਅਸੀਂ ਪੰਜਾਬ ਦਾ ਪ੍ਰਧਾਨ ਬਣੇ ਜਾਂ ਇੰਡੀਆ ਦਾ ਬਣੇ, ਉਹਨਾਂ ਨਾਲ ਹੀ ਚੱਲਾਂਗੇ ਅਸੀਂ।
ਤੇ ਹੁਣ ਮੇਰਾ ਆਖਰੀ ਕੁਐਸਚਨ ਇਹ ਹੈ ਕਿ ਹੁਣ ਜਿਹੜਾ ਇਹ ਚੋਣ ਹੋਏਗੀ ਜਾਂ ਸਰਬਸੰਮਤੀ ਹੋਏਗੀ, ਇਹ ਹਸੀਜਾ ਸਾਹਿਬ ਦੀ ਮਰਜ਼ੀ ਦੇ ਨਾਲ ਹੋਏਗੀ ਜਾਂ ਸਾਰੇ ਮਹਾਸੰਘ ਦੀ ਮਰਜ਼ੀ ਦੇ ਨਾਲ ਹੋਏਗੀ?
ਇਹ ਨਾ ਜਿਸ ਤਰ੍ਹਾਂ ਜੂਨੀ ਬਣਾਈ ਸੀ ਇਹਨਾਂ ਨੇ, ਹਸੀਜਾ ਸਾਹਿਬ ਜੀ ਤੇ ਜੱਗਾ ਜੀ, ਇਹਨਾਂ ਦੀ ਮਰਜ਼ੀ ਨਾਲ ਹੋਣੀ ਸੀ।
ਹੂੰ ਹੂੰ ਹਾਂਜੀ
ਹੁਣ ਸਾਡੇ ਹਸੀਜਾ ਸਾਹਿਬ ਨੇ ਅਸਤੀਫਾ ਦੇ ਦਿੱਤਾ, ਹੁਣ ਮਨਜ਼ੂਰ ਹੋਇਆ ਜਾਂ ਨਹੀਂ ਉਹਨਾਂ ਨੇ ਦੇ ਦਿੱਤਾ ਜੀ।
ਹਾਂਜੀ, ਮਨਜ਼ੂਰ ਹੋ ਗਿਆ।
ਹੁਣ ਅੱਗੇ ਤੋਂ ਸਾਡੇ ਰਹਿ ਗਏ ਹੁਣ ਜਗਦੀਸ਼ ਕੁਮਾਰ ਜੱਗਾ ਜੀ, ਜਿਸ ਤਰ੍ਹਾਂ ਉਹ ਕਹਿਣਗੇ ਸਹਿਮਤੀ ਨਾਲ ਉਸ ਤਰ੍ਹਾਂ ਬਣਾਇਆ ਜਾਏਗਾ ਜੀ।
ਸਰ, ਕੀ ਕਹਿਣਾ ਚਾਹੋਗੇ ਉਸ ਦਿਨ ਜੋ ਹਰਿਦੁਆਰ ਦੇ ਵਿੱਚ ਹੋਇਆ, ਉਸ ਤੋਂ ਬਾਅਦ ਪ੍ਰਧਾਨ ਜੀ ਨੇ ਅ, ਅਸਤੀਫਾ ਦਿੱਤਾ, ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਅਸਤੀਫਾ ਦਿੱਤਾ, ਇਹ ਕਿਆ ਚੱਲ ਰਿਹਾ ਮਹਾਸੰਘ ਦੇ ਵਿੱਚ? ਲੋਕ ਕੀ ਜਾਣਨਾ ਚਾਹੁੰਦੇ ਵੀ ਹੋ ਕਿਆ ਰਿਹਾ?
ਬਸ ਇਹ ਹੈ ਵੀ ਭਾਰਤੀ ਬਾਲ ਮਹਾਸੰਘ 'ਚ ਇਸ ਵੇਲੇ ਕਨਫਿਊਜ਼ਨ ਬਹੁਤ ਜ਼ਿਆਦਾ ਚੱਲ ਰਹੀ ਹੈਗੀ। ਸਾਰੇ ਮੈਂਬਰਸ ਇਕੱਠੇ ਹੋਏ ਪਏ ਆ, ਲੇਕਿਨ ਕੋਈ ਰਾਏ ਇੱਕ ਨਹੀਂ ਬਣ ਰਹੀ ਵੀ ਆਪਾਂ ਸਰਬਸੰਮਤੀ ਨਾਲ ਕਿਹਨੂੰ ਪ੍ਰਧਾਨ ਬਣਾਇਆ ਜਾਏ ਜੀ। ਜਿੱਥੇ ਅਸਤੀਫਿਆਂ ਦੀ ਗੱਲ ਹੈਗੀ, ਕੋਈ ਚੀਜ਼ਾਂ ਕਿਸੇ ਨੂੰ ਅਗਰ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ, ਉਹ ਇਹੀ ਮੁੱਦਾ ਆਉਂਦਾ ਵੀ ਚੱਲ ਅਸਤੀਫਾ ਦੇ ਦਿਓ ਆਪਾਂ। ਅਸਤੀਫਾ ਦੇਣਾ ਕੋਈ ਇਸ ਗੱਲ ਦਾ ਉਹ ਮੁੱਦਾ ਨਹੀਂ ਹੈਗਾ ਵੀ ਆਪਾਂ ਇਸ ਚੀਜ਼ ਨੂੰ ਖਤਮ ਕਰ ਦਈਏ। ਇਹ ਤਾਂ ਸਾਰਿਆਂ ਦੇ ਮਿਲ ਬੈਠ ਕੇ ਹੀ ਕੰਮ ਹੋਣਾ ਹੈਗਾ, ਅਸਤੀਫੇ ਦੇਣ ਨਾਲ ਕੁਝ ਨਹੀਂ ਹੋਣਾ ਹੈਗਾ। ਬਾਕੀ ਠੀਕ ਹੈ, ਕੋਸ਼ਿਸ਼ ਚੱਲ ਰਹੀ ਹੈਗੀ, ਮੀਟਿੰਗਾਂ ਚੱਲ ਰਹੀਆਂ ਹੈਗੀਆਂ, ਜੋ ਵੀ ਹੋਏਗਾ ਭਾਰਤੀ ਬਾਲ ਮਹਾਸੰਘ ਵਾਸਤੇ ਸਰਬਸੰਮਤੀ ਨਾਲ ਵਧੀਆ ਹੋਏਗਾ ਜੀ।
ਤੁਸੀਂ ਕੀ ਅ, ਦੇਖ ਰਹੇ ਹੋ ਕਿ ਸਾਡੇ ਮਹਾਸੰਘ ਦੇ ਵਿੱਚ ਕੁਝ ਲੋਕ ਬਾਹਰੋਂ ਆ ਕੇ ਆਪਣੇ ਲੋਕਾਂ ਨੂੰ ਖਰਾਬ ਕਰ ਰਹੇ ਹੈ, ਸਲਾਹ ਦੇ ਰਹੇ ਹੈ, ਗਲਤ ਸਲਾਹ ਦੇ ਰਹੇ ਹੈ, ਆਪਣੇ ਲੋਕ ਜਿਹੜੇ ਵੀ ਅਹੁਦੇਦਾਰ ਹੈ ਵੱਡੇ, ਉਹ ਉਹਨਾਂ ਦੀ ਸਲਾਹ ਤੇ ਚੱਲ ਰਹੇ ਹੈ, ਤੇ ਕੁਝ ਲੋਕ ਆਪਣੀ ਵੀਡੀਓ ਵੀ ਵਾਇਰਲ ਕਰ ਦਿੰਦੇ ਇੰਟਰਵਿਊ ਤੋਂ ਬਾਅਦ, ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਤੁਸੀਂ?
ਨਹੀਂ, ਚਲੋ ਉਹ ਭਾਰਤੀ ਬਾਲ ਮਹਾਸੰਘ ਦੇ ਜਿਹੜੇ ਅਹੁਦੇਦਾਰ ਹੈ ਉਹਨਾਂ ਨੂੰ ਤਾਂ ਗੁੰਮਰਾਹ ਨਹੀਂ ਕਰ ਰਹੇ, ਉਹ ਆਪਣੀ ਵੀਡੀਓਜ਼ ਪਾ ਰਹੇ ਹੈਗੇ, ਉਹ ਇੱਕ ਫੈਲਾਵ ਕਰ ਰਹੇ ਹੈ ਵੀ ਅਸੀਂ ਇਹਨਾਂ 'ਚ ਕੋਈ ਨਾ ਕੋਈ ਤਰੁੱਟ ਪਾਈ, ਫੁੱਟ ਪਾਈ ਜਾਏ ਜੀ।
ਫੁੱਟ ਹੂੰ ਹੂੰ ਹੂੰ
ਪਰ ਇਹ ਜਿਹੀ ਫੁੱਟ ਕੋਈ ਨਹੀਂ ਪੈ ਰਹੀ ਹੈਗੀ। ਸਾਡਾ ਜਿਹੜਾ ਸਮਾਜ ਹੈ, ਜੋ ਐਗਜ਼ੈਕਟਿਵ ਬਾਡੀ ਹੈ, ਐਗਜ਼ੈਕਟਿਵ ਮੈਂਬਰ ਹੈ, ਜਿੰਨੇ ਵੀ ਅਹੁਦੇਦਾਰ ਹੈ, ਉਹ ਸਾਰੇ ਇਕੱਠੇ ਹੈਗੇ, ਕੋਈ ਐਸੀ ਗੱਲ ਨਹੀਂ ਹੈਗੀ। ਬਾਕੀ ਹੋ ਰਿਹਾ ਫੈਸਲਾ, ਦੇਖੋ ਇੱਕ ਚੀਜ਼ ਦਾ ਫੈਸਲਾ ਇੰਨੀ ਜਲਦੀ ਨਹੀਂ ਹੋ ਸਕਦਾ, ਹਰ ਚੀਜ਼ ਨੂੰ ਟਾਈਮ ਲੱਗਦਾ ਹੈਗਾ ਜੀ।
ਤੁਸੀਂ ਵੀ ਸੀਨੀਅਰ ਮੈਂਬਰ ਹੋ, ਸੀਨੀਅਰ ਅਹੁਦੇਦਾਰ ਹੋ, ਤੁਸੀਂ ਸਾਂਭ ਰਹੇ ਹੋ। ਉਧਰ ਮੀਟਿੰਗ ਵੀ ਤੁਸੀਂ ਬੜੀ ਮਿਹਨਤ ਦੇ ਨਾਲ ਉੱਥੇ ਸਫਲ ਕੀਤੀ ਹੈ ਔਰ ਆਪਣੇ ਡਾਕਟਰ ਹਸੀਜਾ ਸਾਹਿਬ ਦਾ ਬਿਆਨ ਹੈ ਕਿ ਉਹ ਮੀਟਿੰਗ ਬਿਲਕੁਲ ਫੇਲ ਸੀ। ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਹੱਥੋਂ ਜਿਹੜਾ ਉੱਥੇ ਇੰਤਜ਼ਾਮ ਕੀਤਾ ਗਿਆ ਸੀ, ਇੰਨਾ ਉਹਨਾਂ ਵੱਲੋਂ ਪੈਸੇ ਖਰਚ ਕੀਤੇ ਗਏ ਸੀ, ਪ੍ਰਧਾਨ ਜੀ ਵੱਲੋਂ, ਉਹ ਆਪਣੇ ਪੱਲੋਂ ਕੀਤੇ ਗਏ ਸੀ, ਤੇ ਉਹਨੂੰ ਕਹਿ ਦੇਣਾ ਕਿ ਉਹ ਮੀਟਿੰਗ ਫੇਲ ਹੋ ਚੁੱਕੀ ਹੈ ਵੀ ਲੋਕ ਨਾਰਾਜ਼ ਹੋ ਕੇ ਗਏ ਹੈ, ਤੁਸੀਂ ਦੱਸੋ ਵੀ ਕਿੰਨੇ ਕੁ ਲੋਕ ਉੱਥੇ ਨਾਰਾਜ਼ ਹੋ ਕੇ ਗਏ ਆ ਤੇ ਮੀਟਿੰਗ ਕਿਸ ਤਰ੍ਹਾਂ ਫੇਲ ਸੀ ਉਹ?
ਨਹੀਂ, ਮੀਟਿੰਗ ਉਹ ਫੇਲ ਨਹੀਂ ਸੀ, ਮੀਟਿੰਗ ਸਕਸੈਸਫੁਲ ਸੀ, ਇਹੋ ਜਿਹੀ ਕੋਈ ਗੱਲ ਨਹੀਂ।
ਹੂੰ
ਜੋ ਉੱਥੇ ਉਭਰਾਓ ਸੀ, ਜਿੱਥੋਂ ਜਦੋਂ ਬੰਦੇ ਆਏ ਹੋਏ ਸੀ, ਬੜਾ ਉਤਸ਼ਾਹ ਸੀਗਾ, ਪਰ ਉੱਥੇ ਇੱਕੋ ਹੀ ਚੀਜ਼ ਸੀ ਵੀ ਆਪਾਂ ਸਰਬਸੰਮਤੀ ਨਾਲ ਜੋ ਹੈ ਨਿਪਟਾਰਾ ਕਰ ਦਿਆਂਗੇ, ਪ੍ਰਧਾਨ ਜੀ ਬਣਾ ਦਿਆਂਗੇ, ਪ੍ਰਧਾਨਗੀ ਚੁਣੀ ਜਾਏਗੀ ਜੀ। ਲੇਕਿਨ ਕੁਝ ਚੀਜ਼ਾਂ ਕਰਕੇ, ਕੁਝ ਸਾਹਮਣੇ ਆਈਆਂ ਚੀਜ਼ਾਂ, ਉਹਨਾਂ ਨੂੰ ਦੇਖਦੇ ਉਹਨੂੰ ਰੱਦ ਕਰਨਾ ਪਿਆ ਜੀ। ਐਸੀ ਕੋਈ ਗੱਲ ਨਹੀਂ, ਜੋ ਵੀ ਅੱਗੋਂ ਵੀ ਹੋਣਾ ਉਹ ਵੀ ਸਹਿਮਤੀ ਨਾਲ ਹੋਣਾ, ਕੋਈ ਐਸੀ ਕੋਈ ਗੱਲ ਨਹੀਂ ਜੀ।
ਤੇ ਤੁਸੀਂ ਜਿਹੜੇ ਮੈਂਬਰ ਮੇਨ ਹੈਗੇ, ਤੁਸੀਂ ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ, ਜਦਕਿ ਹੁਣ ਗੱਲ ਖੁੱਲ ਚੁੱਕੀ ਹੈ ਕਿ ਕਦੀ ਪੋਪਲੀ ਜੀ ਨੂੰ ਉੱਥੋਂ ਬੁਲਾਣਾ ਦੁੱਲੀਆ ਮਹਾਰਾਸ਼ਟਰ ਤੋਂ ਵੀ ਤੁਹਾਨੂੰ ਪ੍ਰਧਾਨ ਬਣਾ ਦਾਂਗੇ, ਕਿਸੇ ਤੋਂ ਬਿਨਾਂ ਪੁੱਛੇ ਆਪ ਚਾਰ ਬੰਦੇ ਨੇ ਸਲਾਹ ਕਰਕੇ ਉਹਨਾਂ ਨੂੰ ਪ੍ਰਧਾਨ ਬਣਾ ਕੇ ਭੇਜਤਾ ਵੀ ਹੁਣ ਜਦ ਅਗਲੀ ਮੀਟਿੰਗ ਹੋਏਗੀ ਪ੍ਰਧਾਨ ਬਣਾ ਦਾਂਗੇ, ਤੇ ਕਦੀ ਉਹਨਾਂ ਦੀ ਅੱਛਾਈ ਕਰਨੀ, ਕਦੀ ਹੁਣ ਹਸੀਜਾ ਜੀ ਕਦੀ ਬੁਰਾਈ ਕਰਨੀ, ਹੁਣ ਕੱਲ ਦੇ ਇੰਟਰਵਿਊ 'ਚ ਉਹਨਾਂ ਦੀ ਫੇਰ ਤਾਰੀਫ ਕਰ ਰਹੇ ਆ, ਕਦੀ ਉਹ ਪਰਚੇ ਭੇਜਦੇ ਆ ਹਸੀਜਾ ਸਾਹਿਬ, ਇਹ ਕਿਆ ਚੱਲ ਰਿਹਾ? ਇੰਨੇ ਬਜ਼ੁਰਗ ਆਦਮੀ ਹੋ ਕੇ, ਸੀਨੀਅਰ ਪੜ੍ਹੇ ਲਿਖੇ ਬੰਦੇ ਹੋ ਕੇ ਉਹ ਇਸ ਤਰ੍ਹਾਂ ਦੀ ਗੱਲਾਂ ਕਰਨਾ ਮਹਾਸੰਘ ਨੂੰ ਤੋੜਨ ਵਾਲੇ ਪਾਸੇ ਲੈ ਜਾ ਰਹੇ ਕਿ ਜੋੜਨ ਵਾਲੇ ਪਾਸੇ ਲੈ ਜਾ ਰਹੇ?
ਨਹੀਂ, ਦੇਖੋ ਪਹਿਲੀ ਗੱਲ ਹੈ ਵੀ ਜੋ ਸੁਸ਼ੀਲ ਪੋਪਲੀ ਜੀ ਹੈ ਬਹੁਤ ਵਧੀਆ ਬੰਦੇ ਹੈਗੇ, ਇਹ ਜਿਹੀ ਗੱਲ ਨਹੀਂ। ਸਾਡੇ ਡਾਕਟਰ ਮਦਨ ਲਾਲ ਹਸੀਜਾ ਜੀ ਵੀ ਉਹਨਾਂ ਦੇ ਨਾਲ ਹੈ, ਪਰ ਪਤਾ ਨਹੀਂ ਕਿਉਂ ਕਿਸ ਗੱਲ ਦੇ ਵਿੱਚ ਉਹਨਾਂ ਨਾਲ ਥੋੜ੍ਹੀ ਜਿਹੀ ਕੋਈ ਨਾਰਾਜ਼ਗੀ ਸੀ ਵੀ ਉਹਨਾਂ ਨੇ ਕੀਤੀ। ਅੱਜ ਤੱਕ ਉਹ ਵੈਸੇ ਕਿਸੇ ਨਾਰਾਜ਼ਗੀ ਦੇ ਪਾਤਰ 'ਚ ਨਹੀਂ ਹੈਗੇ। ਉਹ ਸੁਸ਼ੀਲ ਪੋਪਲੀ ਜੀ ਬਹੁਤ ਵਧੀਆ ਬੰਦੇ ਹੈਗੇ, ਪਰ ਹਸੀਜਾ ਸਾਹਿਬ ਚਾਹੁੰਦੇ ਹੈ ਵੀ ਆਪਾਂ ਬੈਠ ਕੇ ਇੱਕ ਮੀਟਿੰਗ ਕਰਕੇ ਇਹਦਾ ਕੋਈ ਨਾ ਕੋਈ ਹੱਲ ਕੱਢੀਏ, ਕੋਈ ਨਾਰਾਜ਼ਗੀ ਕਿਸੇ ਦਿਲ 'ਚ ਕੋਈ ਨਹੀਂ ਹੈਗੀ ਜੀ।
ਹੂੰ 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 ਮਤਲਬ ਤੁਹਾਡੀ ਗੱਲ ਤੋਂ ਮੈਨੂੰ ਐ ਲੱਗ ਰਿਹਾ ਕਿ ਜਿਹੜਾ ਬੰਦਾ ਹਸੀਜਾ ਸਾਹਿਬ ਨੂੰ ਖੁਸ਼ ਕਰਨ ਦੇ ਵਿੱਚ ਤਿਆਰ ਸਹੀ ਰਹਿ ਗਿਆ ਤਾਂ ਉਹ ਪ੍ਰਧਾਨ ਬਣ ਜਾਏਗਾ, ਜੇ ਉਹਨਾਂ ਨੂੰ ਕਿਸੇ ਪਾਸੇ ਨਾਰਾਜ਼ ਕਰਤਾ ਤਾਂ ਪ੍ਰਧਾਨ ਹੀ ਨਹੀਂ ਬਣ ਸਕਦਾ।
ਨਹੀਂ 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 ਐਸੀ ਕੋਈ ਗੱਲ ਨਹੀਂ, ਇੱਦਾਂ ਦੀ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਹਾਂਜੀ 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 ਹਾਂਜੀ
ਸਾਰੇ ਉਹਨਾਂ ਦੇ ਨਾਲ ਹੈ ਨਾ, ਉਹਨਾਂ ਤੋਂ ਬਲਕਿ ਗਾਈਡੈਂਸ ਲੈਂਦੇ ਹੈਗੇ।
ਹਾਂਜੀ ਹਾਂਜੀ
ਉਹ ਬਹੁਤ ਹੀ ਐਜੂਕੇਟਿਡ, ਬਹੁਤ ਸੀਨੀਅਰ ਮੈਂਬਰ ਹੈਗੇ।
ਹੂੰ ਹੂੰ
ਅਗਰ ਉਹ ਕੋਈ ਗੱਲ ਕਰਦੇ ਵੀ ਹੈ ਨਾ, ਉਹਨਾਂ ਦੀ ਗੱਲ ਦੇ ਵਿੱਚ ਵਜ਼ਨ ਹੁੰਦਾ ਹੈਗਾ, ਐਸੀ ਕੋਈ ਗੱਲ ਨਹੀਂ।
ਦੇਖੋ, ਸਾਨੂੰ ਇੱਕ ਗੱਲ ਪਤਾ ਲੱਗੀ ਪਰਚਿਆਂ ਵਾਲੀ ਵੀ ਉੱਥੇ ਪਰਚੇ ਲਿਆਏ ਗਏ ਸੀ, ਲੇਕਿਨ ਸਾਨੂੰ ਹੁਣ ਮੀਡੀਆ ਨੂੰ ਪਤਾ ਲੱਗ ਰਹੀ ਹੈ ਗੱਲ ਵੀ ਉਹ ਕਰੇ ਹਸੀਜਾ ਸਾਹਿਬ ਨੇ ਸੀ ਕੰਮ ਇਹ ਵਾਲਾ।
ਹੂੰ
ਜੇ ਉੱਥੇ ਪਰਚੇ ਵੰਡੇ ਜਾਂਦੇ, ਸਭ ਕੁਝ ਹੁੰਦਾ, ਉੱਥੇ ਕਿਹੜੇ ਸਮਾਜ ਦੀ ਬੇਇੱਜ਼ਤੀ ਹੋਣੀ ਸੀ?
ਨਹੀਂ
ਪਹਿਲਾਂ ਮੈਨੂੰ ਇਹ ਦੱਸੋ।
ਨਹੀਂ, ਦੇਖੋ ਅਗਰ ਇਹ ਜਿਹਾ ਕੰਮ ਹੁੰਦਾ ਤਾਂ ਬਹੁਤ ਸ਼ਰਮ ਵਾਲੀ ਗੱਲ ਸੀ, ਪਰ ਮੇਰੀ ਨੌਲੇਜ ਵਿੱਚ ਨਹੀਂ ਹੈ ਕਿ ਉਹ ਇਹੋ ਜਿਹੇ ਪਰਚੇ ਵੰਡੇ ਸੀ, ਬਣੇ ਸੀ ਜਾਂ ਲਿਆਂਦੇ ਸੀ।
ਹਾਂਜੀ ਲੈ
ਨਾ ਹੀ ਮੈਂ ਉੱਥੇ ਦੇਖਿਆ ਪਰਚੇ, ਨਾ ਆਪਾਂ ਨੂੰ ਇਸ ਚੀਜ਼ ਦਾ ਪਤਾ ਹੈਗਾ ਜੀ। ਪਰ ਮੇਰੇ ਹਿਸਾਬ ਨਾਲ ਕੋਈ ਜੀ
ਹਸੀਜਾ ਸਾਹਿਬ ਨੇ ਇਹ ਇਹ ਗੱਲ ਦੱਸੀ ਤਾਂ ਸੀ ਵੀ ਉੱਥੇ ਲੋਕ ਪਰਚੇ ਲੈ ਕੇ ਆਏ ਸੀ, ਲੇਕਿਨ ਸਾਨੂੰ ਇਹ ਪਤਾ ਲੱਗ ਰਿਹਾ ਕਿ ਇਹ ਪਰਚੇ ਹਸੀਜਾ ਸਾਹਿਬ ਵੱਲੋਂ ਦਿੱਤੇ ਗਏ ਸੀਗੇ।
ਅੱਛਾ। ਨਹੀਂ, ਇਹ ਚੀਜ਼ ਮੇਰੀ ਨੌਲੇਜ ਵਿੱਚ ਨਹੀਂ ਹੈਗੀ।
ਕੀ ਕਹਿਣਾ ਚਾਹੋਗੇ ਵੀ ਇਹੋ ਜਿਹੀਆਂ ਹਰਕਤਾਂ ਅੱਗੇ ਤੋਂ ਨਾ ਹੋਣ?
ਨਹੀਂ, ਨਹੀਂ, ਬਿਲਕੁਲ ਨਹੀਂ ਹੋਣੀਆਂ।
ਤਾਂ ਕਿ ਜੇ ਕੋਈ ਗਲਤੀ, ਜੇ ਪ੍ਰੋਗਰਾਮ ਫੇਲ ਹੋ ਵੀ ਗਿਆ ਸੀ ਤਾਂ ਉਹ ਆਪਣੇ ਸਮਾਜ ਦਾ ਪ੍ਰੋਗਰਾਮ ਸੀ। ਬੰਦਾ ਬਾਹਰ ਆ ਕੇ ਝੂਠ ਵੀ ਬੋਲਦਾ ਕਿ ਪ੍ਰੋਗਰਾਮ ਬਹੁਤ ਅੱਛਾ ਸੀਗਾ, ਲੇਕਿਨ ਆਪਣੇ ਸਮਾਜ ਦੇ ਬੰਦੇ ਢਿੰਡੋਰਾ ਪਿੱਟ ਰਹੇ ਕਿ ਉਸ ਸਮਾਜ ਦਾ ਪ੍ਰੋਗਰਾਮ ਫੇਲ ਹੋ ਗਿਆ। ਕਿਸੇ ਬੰਦੇ ਦਾ, ਰਾਸ਼ਟਰੀ ਪ੍ਰਧਾਨ ਦਾ ਰੁਪਈਆ ਚਾਰ ਲੱਖ ਪੰਜ ਲੱਖ ਲੱਗ ਗਿਆ ਉੱਥੇ, ਤੇ ਆਪਾਂ ਉੱਥੇ ਕਹਿ ਰਹੇ ਹਾਂ ਕਿ ਪ੍ਰੋਗਰਾਮ ਫੇਲ ਹੋ ਗਿਆ। ਅਸੀਂ ਵੀ ਉੱਥੇ ਮੌਜੂਦ ਸੀਗੇ, ਸਾਨੂੰ ਵੀ ਦੁੱਖ ਲੱਗ ਰਿਹਾ। ਕੀ ਕਹਿਣਾ ਚਾਹੋਗੇ, ਉਸ ਬੰਦੇ ਦੇ ਦਿਲ ਤੇ ਕਿਆ ਬੀਤ ਰਹੀ ਹੋਣੀ ਸਰ, ਵੀ ਜਿਸ ਬੰਦੇ ਨੇ ਆਪਣੇ ਪੱਲੋਂ ਖਰਚ ਕਰਕੇ ਪ੍ਰੋਗਰਾਮ ਕਰਾਇਆ?
ਚਲੋ, ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਵੀ ਉੱਥੇ ਹਾਜ਼ਰ ਸੀ।
ਹਾਂਜੀ।
ਤੁਸੀਂ ਆਪਣੇ ਮਨ ਨਾਲ ਦੱਸੋ ਵੀ ਕੀ ਆਪਣਾ ਪ੍ਰੋਗਰਾਮ ਫੇਲ ਹੋਇਆ ਉਹ ਜੀ?
ਤਾਂ ਹੀ ਤੁਹਾਡੇ ਤੋਂ ਸਵਾਲ ਪੁੱਛ ਰਿਹਾ ਨਾ ਇਹ।
ਮੇਰੇ ਹਿਸਾਬ ਨਾਲ ਕੋਈ-
ਤੁਹਾਡੇ ਵੱਲੋਂ, ਤੁਹਾਡੇ ਹੱਥੋਂ ਉੱਥੇ ਪੈਸੇ ਦਿੱਤੇ ਗਏ ਹੈ ਪ੍ਰੋਗਰਾਮ ਕਰਾਉਣ ਵਾਸਤੇ, ਅਸੀਂ ਆਪਣੀ ਅੱਖਾਂ ਦੇ ਨਾਲ ਦੇਖਿਆ ਹੈ।
ਬਿਲਕੁਲ। ਪ੍ਰੋਗਰਾਮ ਕੋਈ ਫੇਲ ਨਹੀਂ ਹੋਇਆ ਹੈਗਾ, ਪ੍ਰੋਗਰਾਮ ਬਹੁਤ ਵਧੀਆ ਰਿਹਾ ਹੈਗਾ, ਲੇਕਿਨ ਉੱਥੇ ਜੋ ਹੈ ਵੀ ਸਰਬਸੰਮਤੀ ਨਾਲ ਜੋ ਅਸੀਂ ਚਾਹੁੰਦੇ ਸੀਗੇ ਉਹ ਨਹੀਂ ਹੋ ਪਾਇਆ।
ਸਰ, ਇੱਕ ਇੱਕ ਸੀਨੀਅਰ ਬੰਦਾ ਆਪਣਾ, ਇੱਕ ਸੀਨੀਅਰ ਬੰਦਾ ਆਪਣਾ ਮਹਾਸੰਘ ਦਾ ਸੀਨੀਅਰ ਬੰਦਾ, ਮੋਸਟ ਸੀਨੀਅਰ ਬੰਦਾ, ਜਿਹੜਾ ਕਹਿੰਦਾ ਕਿ ਮੈਂ ਮਹਾਸੰਘ ਨੂੰ ਉੱਪਰ ਲੈ ਕੇ ਆਇਆ, ਉਹ ਬੰਦਾ ਕਹਿ ਰਿਹਾ ਕਿ ਪ੍ਰੋਗਰਾਮ ਫੇਲ ਹੋ ਗਿਆ।
ਉਹ ਨਹੀਂ ਹੋ ਪਾਇਆ।
ਕੀ ਕਹਿਣਾ ਚਾਹੋਗੇ ਸਰ ਇਸ ਬਾਰੇ ਦੇ ਵਿੱਚ? ਮੈਂ ਇਹੀ ਪੁੱਛਣਾ ਚਾਹੁੰਦਾ ਵੀ ਹਸੀਜਾ ਸਾਹਿਬ ਨੇ ਗੱਲ ਕਿਉਂ ਕਹੀ ਵੀ ਪ੍ਰੋਗਰਾਮ ਫੇਲ ਹੋ ਗਿਆ?
ਨਹੀਂ, ਹਸੀਜਾ ਸਾਹਿਬ ਨੇ ਇਹ ਗੱਲ ਕਹੀ ਸੀਗੀ ਉੱਥੇ ਤਾਂ ਨਹੀਂ?
ਰਾਤੀ ਕਹੀ ਹੈ, ਜਦ ਉਹਨਾਂ ਨੇ ਇੱਕ ਨਿੱਜੀ ਚੈਨਲ ਦੇ ਪੱਤਰਕਾਰ ਨੇ ਉਹਨੂੰ ਪੁੱਛਿਆ ਵੀ ਉਹ ਪ੍ਰੋਗਰਾਮ ਫੇਲ ਹੋਣ ਦਾ ਕੀ ਕਾਰਨ ਸੀਗਾ, ਉਹ ਕਹਿੰਦੇ ਫੇਲ ਹੋਣ ਦਾ ਕਾਰਨ ਇਹ ਸੀ, ਨਾ ਇਹਨਾਂ ਕੋਲ ਲਿਸਟਾਂ ਸੀਗੀਆਂ, ਨਾ ਇਹਨਾਂ ਕੋਲ ਕੁਝ ਸੀਗਾ। ਤੇ
ਨਹੀਂ, ਉਹ ਤਾਂ ਉਹ ਤਾਂ ਦੇਖੋ, ਇਹ ਗੱਲ ਤਾਂ ਬਿਲਕੁਲ ਸਹੀ ਹੈ ਕਿ ਸਾਡੇ ਕੋਲ ਇਲੈਕਸ਼ਨ ਦੀ ਕੋਈ ਤਿਆਰੀ ਨਹੀਂ ਸੀਗੀ। ਅਸੀਂ ਤਾਂ ਸਰਬਸੰਮਤੀ ਨਾਲ ਹੀ ਗਏ ਸੀਗੇ ਔਰ ਜੋ ਵੀ ਫੈਸਲਾ ਕਰਕੇ ਆਣਾ ਸਰਬਸੰਮਤੀ ਨਾਲ ਕਰਕੇ ਆਣਾ ਸੀਗਾ। ਲੇਕਿਨ ਇਹ ਅਗਰ ਆਪਾਂ ਇਸ ਕੰਡੀਸ਼ਨ ਲਾਈਏ ਵੀ ਆਪਣੇ ਕੋਲ ਪੇਪਰ ਨਹੀਂ ਸੀ ਜਾਂ ਲਿਸਟ ਨਹੀਂ ਸੀ ਜਾਂ ਕੈਂਡੀਡੇਟ ਨਹੀਂ ਸੀਗੇ, ਵੀ ਇਸ ਕਰਕੇ ਪ੍ਰੋਗਰਾਮ ਫੇਲ ਹੋ ਗਿਆ, ਇਹ ਗਲਤ ਹੈ। ਉਹ ਪ੍ਰੋਗਰਾਮ ਫੇਲ ਨਹੀਂ ਹੋਇਆ।
ਤੇ ਉਹਨਾਂ ਵੱਲੋਂ ਇੱਕ ਹੋਰ ਮੇਨ ਕਹੀ ਗਈ ਉਸ ਇੰਟਰਵਿਊ ਦੇ ਵਿੱਚ ਵੀ ਇਹ ਹਰਿਦੁਆਰ ਦੇ ਮੀਟਿੰਗ ਮੀਟਿੰਗ ਤਾਂ ਰੱਖੀ ਜਾਂਦੀ ਹੈ ਤਾਂ ਕਿ ਉੱਥੇ ਰਸ਼ ਇਕੱਠਾ ਹੋ ਸਕੇ, ਵੀ ਤਿਲ ਵੀ ਤੇ ਫੱਲੀਆਂ ਵੀ, ਵੀ ਲੋਕ ਗੰਗਾ ਇਸ਼ਨਾਨ ਵੀ ਕਰ ਲੈਣ ਤੇ ਮੀਟਿੰਗ ਵਿੱਚ ਵੀ ਜਾਏ, ਇਸ ਲਾਲਚ 'ਚ ਉੱਥੇ ਰਸ਼ ਹੋ ਜਾਂਦਾ ਹੈ, ਇਸ ਕਰਕੇ ਮਹਾਸੰਘ ਦਾ ਉੱਥੇ ਰਸ਼ ਹੁੰਦਾ। ਜੇ ਇਸ ਮੀਟਿੰਗ ਨੂੰ ਕਿਤੇ ਹੋਰ ਰੱਖਿਆ ਜਾਂਦਾ ਤਾਂ ਸ਼ਾਇਦ ਇੰਨੇ ਬੰਦੇ ਨਾ ਆਉਂਦੇ। ਇਹ ਗੱਲ ਕਰਨੀ ਕਿੱਥੇ ਤੱਕ ਜਾਇਜ਼?
ਨਹੀਂ ਨਹੀਂ ਐਸੀ ਕੋਈ ਗੱਲ ਐਸੀ ਕੋਈ ਗੱਲ ਨਹੀਂ। ਹਰਿਦੁਆਰ 'ਚ ਪਹਿਲਾਂ ਵੀ ਅਸੀਂ ਦੋ ਵਾਰੀ ਮੀਟਿੰਗ ਕਰ ਚੁੱਕੇ ਹੈਗੇ, ਉੱਥੇ ਉਦੋਂ ਵੀ ਇੰਨਾ ਕੁ ਇਕੱਠ ਹੁੰਦਾ ਹੈ, ਪਰ ਇਸ ਵੇਲੇ ਕੁਝ ਇਕੱਠ ਜ਼ਿਆਦਾ ਸੀਗਾ, ਕਿਉਂਕਿ ਇਹਨਾਂ ਤਿੰਨ ਸਾਲ ਦੇ ਪੀਰੀਅਡ ਦੇ ਵਿੱਚ ਅਸੀਂ ਬੜੀਆਂ ਸੰਸਥਾਵਾਂ, ਬੜੇ ਲੋਕਾਂ ਨੂੰ ਜੋੜਿਆ ਸੀਗਾ। ਉਸ ਜੁੜਾਓ ਕਰਕੇ ਜਿਹੜਾ ਇਸ ਵਾਰੀ ਰਸ਼ ਜ਼ਿਆਦਾ ਸੀਗਾ, ਆਮ ਮੀਟਿੰਗਸ ਨਾਲੋਂ ਜ਼ਿਆਦਾ ਸੀਗਾ ਜੀ। ਇਸ ਚੀਜ਼ ਦਾ ਮੰਨਦੇ ਹੈਗੇ। ਬਾਕੀ ਮੀਟਿੰਗ ਸਾਡੀ ਸਕਸੈਸਫੁਲ ਰਹੀ ਹੈਗੀ। ਉੱਥੇ ਇੱਕੋ ਹੀ ਮੀਟਿੰਗ ਦਾ ਏਜੰਡਾ ਸੀ ਵੀ ਆਪਾਂ ਸਰਬਸੰਮਤੀ ਨਾਲ ਕੰਮ ਕਰਕੇ ਆਉਣਾ ਹੈ। ਜਿਹੜੀ ਕੋਈ ਇਲੈਕਸ਼ਨ ਵਾਲੀ ਸੀ ਉਹ ਸੀ, ਇਲੈਕਸ਼ਨ ਵਾਲਾ ਕੋਈ ਅਸੀਂ ਨਾ ਤਿਆਰੀ ਕਰਕੇ ਗਏ ਸੀ, ਨਾ ਸਾਡੇ ਕੋਲ ਕੋਈ ਉਹਦਾ ਸਮਾਨ ਸੀਗਾ।